ਦਾਜ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਡਾਊਰੀ ਕਹਿੰਦੇ ਹਾਂ, ਦਾਜ ਕੀ ਹੈ ਅਤੇ ਇਸ ਸੰਬੰਧ ਵਿੱਚ ਕਾਨੂੰਨ ਕੀ ਹੈ, ਤੇ ਜੇ ਕੋਈ ਵਿਅਕਤੀ ਝੂਠੇ ਦਾਜ ਦੇ ਕੇਸ ਵਿੱਚ ਫਸ ਜਾਵੇ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ, ਇਸ ਟੌਪਿਕ ਤੇ ਗੱਲ ਕਰਾਂਗੇ। ਜੇ ਇਹ ਜਾਣਕਾਰੀ, ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਹੋਵੇ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਦੋਸਤੋ, ਜਿਹੜੀ ਦਾਜ ਦੀ ਭੈੜੀ ਪ੍ਰਥਾ ਹੈ, ਉਹ ਭਾਰਤੀ ਸਮਾਜ ਦੇ ਮੱਥੇ ਤੇ ਇੱਕ ਕਲੰਕ ਵਾਂਗ ਹੈ। ਇਹ ਇੱਕ ਐਸੀ ਬੁਰੀ ਪ੍ਰੈਕਟਿਸ ਹੈ, ਭੈੜੀ ਪ੍ਰੈਕਟਿਸ ਹੈ, ਜਿਹਨੇ ਸਾਡੇ ਸਮਾਜ ਦੇ ਹਰ ਵਰਗ ਨੂੰ ਪ੍ਰਭਾਵਿਤ ਕੀਤਾ ਹੈ। ਭਾਵੇਂ ਉਹ ਅਮੀਰ ਵਰਗ ਹੋਵੇ, ਭਾਵੇਂ ਉਹ ਗਰੀਬ ਤਬਕਾ ਹੋਵੇ, ਭਾਵੇਂ ਕਹਿਣ ਤੋਂ ਭਾਵ ਅਮੀਰ ਪਰਿਵਾਰ ਹੋਣ ਜਾਂ ਗਰੀਬ ਪਰਿਵਾਰ ਹੋਣ। ਅੱਜ ਕੱਲ੍ਹ ਇੱਕ ਵੀ ਦਿਨ ਅਜਿਹਾ ਨਹੀਂ ਜਾਂਦਾ ਜਦੋਂ ਅਸੀਂ ਅਖਬਾਰਾਂ ਵਿੱਚ ਦਾਜ ਨਾਲ ਸੰਬੰਧਿਤ ਖਬਰਾਂ ਨਾ ਪੜ੍ਹਦੇ ਹੋਈਏ। ਟੀਵੀ ਤੇ, ਖਬਰਾਂ 'ਚ, ਸੋਸ਼ਲ ਮੀਡੀਆ ਤੇ ਹਰ ਰੋਜ਼ ਕੋਈ ਨਾ ਕੋਈ ਨਿੱਤ ਨਵਾਂ ਕੇਸ ਇਹੋ ਜਿਹਾ ਮਿਲ ਜਾਂਦਾ ਹੈ ਜਿਸ ਦੇ ਵਿੱਚ ਦਾਜ ਦੇ ਨਾਲ ਸੰਬੰਧਿਤ ਜਿਹੜਾ ਕ੍ਰਾਈਮ ਹੈ, ਓਫੈਂਸ ਹੈ, ਅਪਰਾਧ ਹੈ, ਉਹ ਹੁੰਦਾ ਹੈ। ਤੇ ਕਈ ਵਾਰੀ ਕਈ ਭੋਲੇ ਭਾਲੇ ਵਿਅਕਤੀ, ਬੇਕਸੂਰ ਵਿਅਕਤੀ ਵੀ ਝੂਠੇ ਦਾਜ ਦੇ ਕੇਸ ਵਿੱਚ ਫਸ ਜਾਂਦੇ ਨੇ, ਪੀੜਤ ਹੁੰਦੇ ਨੇ, ਵਿਕਟਿਮ ਹੁੰਦੇ ਨੇ। ਤੇ ਇਹ ਜਿਹੜਾ ਦਾਜ ਹੈ, ਇਸ ਸਰਾਫ ਨੂੰ ਰੋਕਣ ਦੇ ਲਈ, ਇਸ ਭੈੜੀ ਪ੍ਰਥਾ ਨੂੰ ਰੋਕਣ ਦੇ ਲਈ ਭਾਰਤ ਵਿੱਚ ਕੁਝ ਕਾਨੂੰਨ ਬਣਾਏ ਗਏ ਨੇ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਕਾਨੂੰਨਾਂ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਅਜਿਹੇ ਕਾਨੂੰਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਦਾਜ ਹੁੰਦਾ ਕੀ ਹੈ, ਇਹ ਜਿਹੜੀ ਡਾਊਰੀ ਹੈ, ਜਿਹੜਾ ਦਾਜ ਹੈ, ਇਹ ਕੀ ਹੈ। ਦੋਸਤੋ, ਭਾਰਤ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਹੈ, dowry Prohibition Act, 1961 ਦਾ ਕਾਨੂੰਨ ਹੈ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਦਾਜ ਮਨਾਹੀ ਐਕਟ ਕਹਿ ਸਕਦੇ ਹਾਂ ਜਾਂ ਦਾਜ ਰੋਕੂ ਐਕਟ ਕਹਿ ਸਕਦੇ ਹਾਂ। ਇਹ ਇੱਕ ਕਾਨੂੰਨ ਹੈ। ਇਸ ਦੇ ਮੁਤਾਬਕ ਕੋਈ ਵੀ ਜਾਇਦਾਦ ਜਾਂ ਕੋਈ ਕੀਮਤੀ ਚੀਜ਼ ਜੋ ਸਿੱਧੇ ਜਾਂ ਅਸਿੱਧੇ ਤੌਰ ਤੇ, ਕਹਿਣ ਤੋਂ ਭਾਵ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਵਿਆਹ ਦੇ ਇੱਕ ਪੱਖ ਦੁਆਰਾ ਦੂਜੀ ਧਿਰ ਨੂੰ ਜਾਂ ਵਿਆਹ ਦੇ ਕਿਸੇ ਵੀ ਧਿਰ ਦੇ ਮਾਪਿਆਂ ਦੁਆਰਾ ਵਿਆਹ ਤੋਂ ਪਹਿਲਾਂ ਜਾਂ ਵਿਆਹ ਤੋਂ ਬਾਅਦ ਜਾਂ ਵਿਆਹ ਦੇ ਸਮੇਂ ਜਾਂ ਇਹ ਸਿੱਧੇ ਜਾਂ ਅਸਿੱਧੇ ਤੌਰ ਤੇ ਕਿਸੇ ਵਿਅਕਤੀ ਨੂੰ ਦਿੱਤੀ ਜਾਂਦੀ ਹੈ, ਤਾਂ ਇਸ ਨੂੰ ਦਾਜ ਕਿਹਾ ਜਾਂਦਾ ਹੈ, ਡਾਊਰੀ ਕਿਹਾ ਜਾਂਦਾ ਹੈ। ਕੋਈ ਵੀ ਤੋਹਫਾ, ਗਿਫਟ ਜੋ ਵਿਆਹ ਦੇ ਮੱਦੇਨਜ਼ਰ ਨਹੀਂ ਦਿੱਤਾ ਜਾਂਦਾ, ਉਹ ਦਾਜ ਨਹੀਂ ਹੁੰਦਾ। ਨਵੀਂ ਵਿਆਹੀ ਦੁਲਹਨ ਨੂੰ, ਕੁੜੀ ਨੂੰ ਵਹੁਟੀ ਨੂੰ ਇਸਤਰੀ ਧਨ ਦੇ ਰੂਪ ਵਿੱਚ ਦਿੱਤਾ ਜਾਣ ਵਾਲਾ ਤੋਹਫ਼ਾ, ਗਿਫਟ, ਦਾਜ ਦੀ ਪਰਿਭਾਸ਼ਾ ਦੇ ਅਧੀਨ ਨਹੀਂ ਆਉਂਦਾ, ਡੌਰੀ ਦੀ ਡੈਫੀਨੀਸ਼ਨ ਦੇ ਵਿੱਚ ਨਹੀਂ ਆਉਂਦਾ। ਜਿਹੜਾ ਇਹ dowry Prohibition Act ਹੈ, ਕਾਨੂੰਨ ਹੈ, ਦਾਜ ਰੋਕੂ ਐਕਟ ਹੈ, ਦਾਜ ਮਨਾਹੀ ਐਕਟ ਹੈ 1961 ਦਾ, ਇਸ ਦੇ ਅਧੀਨ ਇਹ ਜਿਹੜਾ ਦਾਜ ਹੈ, ਇਹ ਇੱਕ ਅਪਰਾਧ ਹੈ, ਇੱਕ ਜੁਰਮ ਹੈ, ਕ੍ਰਾਈਮ ਹੈ, ਓਫੈਂਸ ਹੈ। ਦਾਜ ਲੈਣਾ ਤੇ ਦਾਜ ਦੇਣਾ ਦੋਨੇ ਅਪਰਾਧ ਨੇ, ਦੋਨੇ ਹੀ ਜੁਰਮ ਨੇ। ਇਹ ਗੱਲ ਧਿਆਨ ਵਿੱਚ ਰੱਖਣ ਯੋਗ ਹੈ ਕਿ ਜੇਕਰ ਇਹ ਸਾਬਤ ਹੋ ਜਾਂਦਾ ਹੈ ਤਾਂ ਦਾਜ ਦੇਣ ਵਾਲਾ ਵਿਅਕਤੀ ਵੀ ਕਾਨੂੰਨ ਦੀਆਂ ਨਜ਼ਰਾਂ ਵਿੱਚ ਅਪਰਾਧੀ ਮੰਨਿਆ ਜਾਂਦਾ ਹੈ। ਦਾਜ ਦੇਣ ਜਾਂ ਲੈਣ ਵਾਲੇ ਵਿਅਕਤੀ ਨੂੰ 5 ਸਾਲ ਤੱਕ ਦੀ ਕੈਦ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਸਿਰਫ ਦਾਜ ਦੇਣਾ ਅਤੇ ਦਾਜ ਲੈਣਾ ਹੀ ਨਹੀਂ, ਸਗੋਂ ਦਾਜ ਮੰਗਣਾ ਵੀ ਇੱਕ ਅਪਰਾਧ ਹੈ, ਇੱਕ ਜੁਰਮ ਹੈ, ਜਿਸ ਵਿੱਚ ਮੰਗ ਕਰਨ ਵਾਲੇ ਵਿਅਕਤੀ ਨੂੰ 6 ਮਹੀਨਿਆਂ ਤੋਂ ਲੈ ਕੇ 2 ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਕਈ ਵਾਰੀ ਅਸੀਂ ਇਹ ਦੇਖਦੇ ਹਾਂ ਕਿ ਕੁਝ ਲੋਕ ਵਿਆਹ ਦੇ ਸਬੰਧਾਂ ਲਈ ਅਖਬਾਰਾਂ ਵਿੱਚ ਇਸ਼ਤਿਹਾਰ ਵੀ ਦਿੰਦੇ ਨੇ, ਐਡ ਵੀ ਦਿੰਦੇ ਨੇ। ਅਸੀਂ ਅਖਬਾਰਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਇਸ਼ਤਿਹਾਰ ਦੇਖਦੇ ਹਾਂ, ਜਿਸ ਦੇ ਵਿੱਚ ਮੁੰਡੇ ਦੇ ਗੁਣਾਂ ਬਾਰੇ ਲਿਖਿਆ ਹੋਇਆ ਹੁੰਦਾ ਹੈ, ਮੁੰਡੇ ਦੀ ਐਜੂਕੇਸ਼ਨ ਬਾਰੇ, ਉਹਦੇ ਕੱਦ ਬਾਰੇ ਤੇ ਉਹਦੀ ਆਮਦਨ ਬਾਰੇ, ਇਸ ਤਰ੍ਹਾਂ ਐਰਾ ਵਗੈਰਾ, ਤੇ ਨਾਲ ਨਾਲ ਦਾਜ ਦੀ ਮੰਗ ਵੀ ਕੀਤੀ ਹੋਈ ਹੁੰਦੀ ਹੈ। ਕਈ ਵਾਰ ਕੁੜੀ ਦੇ ਪਰਿਵਾਰ ਵੱਲੋਂ ਢੋਲ ਵਜਾ ਕੇ ਇਹ ਐਲਾਨ ਵੀ ਕੀਤਾ ਜਾਂਦਾ ਹੈ ਕਿ ਜੋ ਵਿਅਕਤੀ ਫਲਾਣੇ ਦੀ ਧੀ ਨਾਲ ਵਿਆਹ ਕਰੂਗਾ, ਉਸ ਨੂੰ ਦਾਜ ਵਜੋਂ ਇੰਨਾ ਪੈਸਾ ਜਾਂ ਇੰਨੀ ਜਾਇਦਾਦ ਦਿੱਤੀ ਜਾਊਗੀ। ਇਹ ਦੋਵੇਂ ਕਾਨੂੰਨੀ ਅਪਰਾਧ ਨੇ, ਜੁਰਮ ਨੇ, ਜਿਨ੍ਹਾਂ ਦੀ ਸਜ਼ਾ 6 ਮਹੀਨਿਆਂ ਤੋਂ ਲੈ ਕੇ 5 ਸਾਲ ਤੱਕ ਵੀ ਹੋ ਸਕਦੀ ਹੈ ਤੇ ਨਾਲ ਜੁਰਮਾਨਾ ਵੀ ਹੋ ਸਕਦਾ ਹੈ। ਜਿਹੜਾ ਨਵਾਂ ਕਾਨੂੰਨ ਆਇਆ ਹੈ, ਭਾਰਤੀਏ ਨਿਆਂ ਸੰਹਿਤਾ, ਇਸ ਦੀ ਜਿਹੜੀ ਧਾਰਾ 85 ਤੇ 86 ਹੈ, ਜਿਹੜੀ IPC ਦੇ ਵਿੱਚ ਧਾਰਾ 498 ਏ ਸੀ ਪਹਿਲਾਂ, ਜੇਕਰ ਪਤੀ ਜਾਂ ਪਤੀ ਦਾ ਕੋਈ ਰਿਸ਼ਤੇਦਾਰ ਦਾਜ ਲਈ ਔਰਤ ਤੇ ਜ਼ੁਲਮ ਕਰਦਾ ਹੈ ਤਾਂ ਉਸ ਨੂੰ 3 ਸਾਲ ਤੱਕ ਦੀ ਕੈਦ, ਸਜ਼ਾ ਅਤੇ ਜੁਰਮਾਨਾ ਵੀ ਹੋ ਸਕਦਾ ਹੈ। ਵਿਆਹ ਦੇ ਸਮੇਂ ਕਿਸੇ ਕੁੜੀ ਨੂੰ ਜੋ ਵੀ ਸਮਾਨ ਜਾਂ ਕੋਈ ਚੀਜ਼, ਵਸਤ, ਜਾਇਦਾਦ ਦਿੱਤੀ ਜਾਂਦੀ ਹੈ, ਉਹ ਉਸ ਦਾ ਇਸਤਰੀ ਧਨ ਹੁੰਦਾ ਹੈ। ਕੁੜੀ ਤੋਂ ਇਲਾਵਾ ਕਿਸੇ ਹੋਰ ਦਾ ਇਸਤਰੀ ਧਨ ਉੱਤੇ ਕੋਈ ਹੱਕ ਨਹੀਂ ਹੁੰਦਾ, ਕੋਈ ਅਧਿਕਾਰ ਨਹੀਂ ਹੁੰਦਾ। ਅਕਸਰ ਇਸ ਤਰ੍ਹਾਂ ਹੁੰਦਾ ਹੈ ਕਿ ਵਿਆਹ ਸਮੇਂ ਕੁੜੀ ਨੂੰ ਦਿੱਤਾ ਗਿਆ ਸਮਾਨ, ਜਾਇਦਾਦ ਜਾਂ ਪੈਸਾ ਉਸਦੇ ਪਤੀ, ਸੱਸ, ਸਹੁਰੇ ਜਾਂ ਉਸਦੇ ਸਹੁਰੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਸੌਂਪ ਦਿੱਤਾ ਜਾਂਦਾ ਹੈ, ਪਰ ਉਸ ਸਾਰੀ ਚੀਜ਼ ਜਾਂ ਜਾਇਦਾਦ ਉੱਤੇ ਸਿਰਫ ਕੁੜੀ ਦਾ ਹੀ ਹੱਕ ਹੁੰਦਾ ਹੈ। ਜੇਕਰ ਕੁੜੀ ਤੋਂ ਇਲਾਵਾ ਕੋਈ ਹੋਰ ਚੀਜ਼ ਲੈ ਲੈਂਦਾ ਹੈ ਤਾਂ ਕਾਨੂੰਨ ਦੁਆਰਾ ਨਿਰਧਾਰਤ ਸਮੇਂ ਦੇ ਅੰਦਰ ਇਸ ਨੂੰ ਵਾਪਸ ਕਰਨਾ ਵੀ ਜ਼ਰੂਰੀ ਹੁੰਦਾ ਹੈ।
ਜਿਹੜਾ ਇਹ dowry Prohibition Act ਹੈ, ਦਾਜ ਰੋਕੂ ਕਾਨੂੰਨ ਹੈ, ਇਸ ਦੇ ਮੁਤਾਬਕ ਵਿਆਹ ਦੇ ਸਮੇਂ ਪ੍ਰਾਪਤ ਹੋਏ ਤੋਹਫਿਆਂ ਦੀ ਇੱਕ ਲਿਸਟ, ਲਿਖਤੀ ਸੂਚੀ, ਰਿਟਨ ਦੇ ਵਿੱਚ ਇੱਕ ਲਿਸਟ ਬਣਾਉਣੀ ਚਾਹੀਦੀ ਹੈ। ਦੁਲਹਨ ਨੂੰ ਦਿੱਤੇ ਗਏ ਤੋਹਫਿਆਂ ਦੀ ਇੱਕ ਸੂਚੀ ਰੱਖਣੀ ਚਾਹੀਦੀ ਹੈ। ਲਾੜੇ ਨੂੰ, ਲਾੜੀ ਨੂੰ ਦਿੱਤੇ ਗਏ ਤੋਹਫਿਆਂ ਦੀ ਇੱਕ ਸੂਚੀ ਰੱਖਣੀ ਚਾਹੀਦੀ ਹੈ। ਇਸ ਸੂਚੀ ਦੇ ਵਿੱਚ, ਇਸ ਲਿਸਟ ਦੇ ਵਿੱਚ ਹਰੇਕ ਤੋਹਫੇ ਦਾ ਸੰਖੇਪ ਵੇਰਵਾ ਤੇ ਕੋਈ ਐਸਟੀਮੇਟ ਹੁੰਦਾ ਜਿਹੜਾ ਕੋਈ ਕੀਮਤ ਦਾ, ਪ੍ਰਾਈਸ ਦਾ, ਅੰਦਾਜ਼ਨ ਕੀਮਤ ਅਤੇ ਤੋਹਫਾ ਦੇਣ ਵਾਲੇ ਦਾ ਨਾਮ ਸ਼ਾਮਲ ਹੋਣਾ ਚਾਹੀਦਾ ਹੈ। ਲਿਸਟ 'ਤੇ ਲਾੜਾ ਅਤੇ ਲਾੜੀ ਦੋਵਾਂ ਦੇ ਸਾਈਨ ਹੋਣੇ ਚਾਹੀਦੇ ਨੇ। ਜੇਕਰ ਲਾੜਾ ਲਾੜੀ ਚਾਹੁਣ ਤਾਂ ਉਹ ਵਿਆਹ ਦੇ ਸਮੇਂ ਮੌਜੂਦ ਕਿਸੇ ਵੀ ਰਿਸ਼ਤੇਦਾਰ ਜਾਂ ਹੋਰ ਵਿਅਕਤੀ ਤੋਂ ਵੀ ਸੂਚੀ 'ਤੇ ਸਾਈਨ ਕਰਵਾ ਸਕਦੇ ਨੇ। ਹੁਣ ਆਉਂਦੇ ਹਾਂ ਮੇਨ ਪੁਆਇੰਟ 'ਤੇ ਕਿ ਜੇ ਕੋਈ ਵਿਅਕਤੀ ਝੂਠੇ ਦਾਜ ਦੇ ਕੇਸ ਵਿੱਚ ਫਸ ਜਾਂਦਾ ਹੈ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਦੋਸਤੋ, ਅਸੀਂ ਬਹੁਤ ਵਾਰ ਸੁਣਦੇ ਹਾਂ, ਪੜ੍ਹਦੇ ਹਾਂ ਕਿ ਹਰ ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਜਿੱਥੇ ਇੱਕ ਪਾਸੇ ਸਮਾਜ ਦੇ ਵਿੱਚ ਔਰਤਾਂ ਨੂੰ ਦਾਜ ਦੀ ਮੰਗ ਲਈ ਤੰਗ ਕੀਤਾ ਜਾ ਰਿਹਾ ਹੈ, ਉੱਥੇ ਇਹ ਵੀ ਸੱਚ ਹੈ ਕਿ ਵੱਡੀ ਗਿਣਤੀ ਦੇ ਵਿੱਚ ਮੁੰਡਿਆਂ 'ਤੇ ਝੂਠੇ ਦਾਜ ਦੇ ਕੇਸ ਵੀ ਦਰਜ ਕੀਤੇ ਜਾ ਰਹੇ ਨੇ। ਕਈ ਵਿਚਾਰੇ ਬੇਕਸੂਰ ਹੁੰਦੇ ਨੇ, ਭੋਲੇ ਭਾਲੇ ਹੁੰਦੇ ਨੇ। ਇਹ ਜਿਹੜਾ ਦਾਜ ਦਾ ਕਾਨੂੰਨ ਬਣਿਆ ਹੋਇਆ ਹੈ, ਦਾਜ ਰੋਕੂ ਕਾਨੂੰਨ ਬਣਿਆ ਹੋਇਆ ਹੈ, ਇਸ ਝੂਠੇ ਕੇਸ ਦੇ ਵਿੱਚ ਫਸ ਜਾਂਦੇ ਨੇ। ਇਸ ਕਾਨੂੰਨ ਦਾ ਮਿਸਯੂਜ਼ ਕੀਤਾ ਜਾਂਦਾ ਹੈ। supreme court ਨੇ ਵੀ ਆਪਣੀਆਂ ਜੱਜਮੈਂਟਸ ਦੇ ਵਿੱਚ, ਆਪਣੇ ਫੈਸਲਿਆਂ ਦੇ ਵਿੱਚ ਬਹੁਤ ਵਾਰੀ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਨੇ। ਅਜਿਹੇ ਝੂਠੇ ਮਾਮਲਿਆਂ ਵਿੱਚ ਲਾੜੇ ਦੇ ਪੱਖ ਨੂੰ ਕੁਝ ਮਹੱਤਵਪੂਰਨ ਬਰੀਕੀਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਜਿਵੇਂ ਕਿ ਨੰਬਰ 1, ਮਾਮਲੇ ਵਿੱਚ ਕਿਤੇ ਵੀ ਇਹ ਨਾ ਕਹੋ, ਨਾ ਹੀ ਲਿਖੋ ਕਿ ਦਾਜ ਮੰਗਿਆ ਗਿਆ ਸੀ ਜਾਂ ਲਿਆ ਗਿਆ ਸੀ। ਜਿਸ ਵਿਅਕਤੀ 'ਤੇ ਦਾਜ ਮੰਗਣ ਜਾਂ ਲੈਣ ਦਾ ਝੂਠਾ ਦੋਸ਼ ਲਗਾਇਆ ਗਿਆ ਹੈ, ਉਸ ਤੋਂ ਇਹ ਗਵਾਹੀ ਲਈ ਜਾਣੀ ਚਾਹੀਦੀ ਹੈ ਕਿ ਅਜਿਹਾ ਕੁਝ ਨਹੀਂ ਹੋਇਆ ਸੀ। ਜਿੱਥੇ ਵੀ ਜ਼ਰੂਰੀ ਹੋਵੇ, ਆਪਣੇ ਰਿਸ਼ਤੇਦਾਰਾਂ ਅਤੇ ਆਪਣੇ ਗੁਆਂਢੀਆਂ ਨੂੰ ਗਵਾਹੀ ਦੇਣ ਲਈ ਵੀ ਕਿਹਾ ਜਾਣਾ ਚਾਹੀਦਾ ਹੈ। ਨੰਬਰ 2, ਪਤਨੀ ਜਾਂ ਪਤਨੀ ਦੇ ਪੱਖ ਵੱਲੋਂ ਦਿੱਤੇ ਗਏ ਬਿਆਨਾਂ ਦਾ ਬਹੁਤ ਧਿਆਨ ਨਾਲ ਅਧਿਐਨ ਕਰਨਾ ਚਾਹੀਦਾ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ ਹੈ ਅਤੇ ਉਹਨਾਂ ਬਿਆਨਾਂ ਦੇ ਵਿੱਚ ਜੋ ਵੀ ਅੰਤਰ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਅਦਾਲਤ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਅਦਾਲਤ ਦੇ ਵਿੱਚ ਗਵਾਹੀ ਦੇ ਦੌਰਾਨ ਪਤਨੀ ਅਤੇ ਪਤਨੀ ਦੇ ਗਵਾਹਾਂ ਤੋਂ ਸੋਚ ਸਮਝ ਕੇ ਪੁੱਛਗਿੱਛ ਕਰਨੀ ਚਾਹੀਦੀ ਹੈ। ਉਹਨਾਂ ਦੇ ਬਿਆਨਾਂ ਵਿੱਚ ਅੰਤਰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬਿਆਨ, ਸਟੇਟਮੈਂਟ ਵੱਖੋ ਵੱਖਰੇ ਤਾਂ ਨਹੀਂ।
ਤੀਜਾ ਨੰਬਰ, ਜੇਕਰ ਤੁਹਾਨੂੰ ਕਦੇ ਵੀ ਤੁਹਾਡੀ ਪਤਨੀ ਜਾਂ ਉਸ ਦੇ ਪੱਖ ਵੱਲੋਂ ਝੂਠੇ ਦਾਜ ਦੇ case ਦੀ ਧਮਕੀ ਦਿੱਤੀ ਜਾਂਦੀ ਹੈ, ਤਾਂ ਇਸ ਦੇ ਸਬੂਤ ਨੂੰ ਵੀ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਸਮਾਂ ਆਉਣ 'ਤੇ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਵਿਆਹ ਦੇ ਸਮੇਂ ਹੋਏ ਲੈਣ ਦੇਣ ਦੀਆਂ ਫੋਟੋਆਂ ਜਾਂ ਫਿਰ ਵੀਡੀਓ ਵੀ ਸੁਰੱਖਿਅਤ ਰੱਖਣੀਆਂ ਚਾਹੀਦੀਆਂ ਨੇ, ਤਾਂ ਜੋ ਝੂਠੇ ਦੋਸ਼ਾਂ ਤੋਂ ਬਚਿਆ ਜਾ ਸਕੇ। ਇਹ ਤਾਂ ਕੁਝ ਜ਼ਰੂਰੀ ਗੱਲਾਂ ਹੈਗੀਆਂ ਸੀ ਦਾਜ ਦਾ ਜਿਹੜਾ ਕਾਨੂੰਨ ਹੈ ਉਸ ਦੇ ਸੰਬੰਧ ਦੇ ਵਿੱਚ, ਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਜ਼ਰੂਰ ਹੋਵੇਗੀ। ਤੇ ਜੇ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ, ਤਾਂ ਤੁਸੀਂ ਇਸ ਨੂੰ ਆਪਣੇ ਹੋਰ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀ ਭੇਜ ਸਕਦੇ ਹੋ ਤੇ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ ਜੀ।